ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਇੱਕ ਖਾਸ ਵਿਸ਼ੇ ਦੇ ਉੱਪਰ ਗੱਲਬਾਤ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਜੋ ਵਿਆਹ ਹੁੰਦਾ ਹੈ, ਕਹਿੰਦੇ ਨੇ ਕਿ ਸੱਤ ਜਨਮਾਂ ਤੱਕ ਨਿਭਣ ਵਾਲਾ ਰਿਸ਼ਤਾ ਹੁੰਦਾ ਹੈ, ਪਰ ਕਈ ਵਾਰੀ ਇਸ ਜਨਮ ਦੇ ਵਿੱਚ ਹੀ ਇੱਦਾਂ ਦੇ ਧੋਖੇ ਇਨਸਾਨ ਦੇ ਨਾਲ ਹੋ ਜਾਂਦੇ ਨੇ, ਜਿਨ੍ਹਾਂ ਧੋਖਿਆਂ ਦੇ ਵਿੱਚੋਂ ਇਨਸਾਨ ਕਦੇ ਵੀ ਨਿਕਲ ਕੇ ਬਾਹਰ ਨਹੀਂ ਆ ਸਕਦਾ। ਇੱਦਾਂ ਦਾ ਹੀ ਧੋਖਾ ਹੋਇਆ ਲੁਧਿਆਣੇ ਦੀ ਰਹਿਣ ਵਾਲੀ ਸਿਮਰਨ ਦੇ ਨਾਲ, ਜਿਸ ਦਾ ਵਿਆਹ ਜੋ ਕਿ ਰਾਜਵੀਰ ਦੇ ਨਾਲ ਹੋਇਆ। ਰਾਜਵੀਰ ਜੋ ਜਲੰਧਰ ਦਾ ਰਹਿਣ ਵਾਲਾ ਸੀ। ਕਾਲਜ ਦੇ ਵਿੱਚ ਉਹਨਾਂ ਦੋਨਾਂ ਦੀ ਮੁਲਾਕਾਤ ਹੁੰਦੀ ਹੈ। ਸਭ ਤੋਂ ਪਹਿਲਾਂ ਮੁਲਾਕਾਤ ਦੇ ਵਿੱਚ ਉਹਨਾਂ ਦੀ ਦੋਸਤੀ ਹੁੰਦੀ ਹੈ ਅਤੇ ਦੋਸਤੀ ਹੌਲੀ ਹੌਲੀ ਪਿਆਰ ਦੇ ਵਿੱਚ ਤਬਦੀਲ ਹੋ ਜਾਂਦੀ ਹੈ। ਦੋਨੋਂ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਜਾਂਦੇ ਨੇ ਅਤੇ ਇੱਕ ਦਿਨ ਸਿਮਰਨ ਨੇ ਰਾਜਵੀਰ ਨੂੰ ਕਿਹਾ ਕਿ ਤੁਸੀਂ ਆਪਣੇ ਮਾਤਾ ਪਿਤਾ ਦੇ ਨਾਲ ਇਸ ਵਿਸ਼ੇ 'ਤੇ ਗੱਲਬਾਤ ਕਰੋ ਕਿ ਆਪਣੇ ਵਿਆਹ ਦੇ ਲਈ ਉਹ ਰਾਜ਼ੀ ਹੋ ਜਾਣ। ਤਾਂ ਰਾਜਵੀਰ ਨੇ ਕਿਹਾ ਕਿ ਠੀਕ ਹੈ, ਮੈਂ ਵੀ ਆਪਣੇ ਮਾਤਾ ਪਿਤਾ ਦੇ ਨਾਲ ਗੱਲ ਕਰਾਂਗਾ ਅਤੇ ਤੂੰ ਵੀ ਆਪਣੇ ਮਾਤਾ ਪਿਤਾ ਦੇ ਨਾਲ ਗੱਲ ਕਰੀਂ। ਜੋ ਸਿਮਰਨ ਹੈ, ਉਸ ਦੀ ਫੈਮਿਲੀ ਲੁਧਿਆਣਾ ਦੇ ਵਿੱਚ ਰਹਿੰਦੀ ਸੀ ਅਤੇ ਉਸ ਦੇ ਪਿਤਾ ਇੱਕ ਵਪਾਰੀ ਸੀ, ਜੋ ਕਿ ਵਪਾਰ ਕਰਦੇ ਸੀ, ਅੱਛਾ ਖਾਸਾ ਕੰਮ ਸੀ। ਅਤੇ ਦੂਜੇ ਪਾਸੇ ਜੋ ਰਾਜਵੀਰ ਜਲੰਧਰ ਦੇ ਵਿੱਚ ਰਹਿਣ ਵਾਲਾ ਸੀ ਅਤੇ ਉਸ ਦੇ ਪਿਤਾ ਖੇਤੀਬਾੜੀ ਦਾ ਕੰਮ ਕਰਦੇ ਸੀ। ਦੋਨਾਂ ਪਰਿਵਾਰਾਂ ਦੀ ਆਪਸ ਦੇ ਵਿੱਚ ਮੀਟਿੰਗ ਹੋਈ ਅਤੇ ਮੀਟਿੰਗ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਕਿ ਸਾਡੇ ਬੱਚੇ ਇੱਕ ਦੂਜੇ ਨੂੰ ਜਾਣਦੇ ਨੇ ਚੰਗੀ ਤਰੀਕੇ ਦੇ ਨਾਲ ਅਤੇ ਇਹਨਾਂ ਦਾ ਵਿਆਹ ਕਰ ਦਿੱਤਾ ਜਾਵੇ। ਵਿਆਹ ਹੋਇਆ ਧੂਮ ਧੜੱਕੇ ਦੇ ਨਾਲ, ਰਿਸ਼ਤੇਦਾਰ, ਸਕੇ ਸੰਬੰਧੀ, ਭੈਣ ਭਰਾ ਸਾਰੇ ਉੱਥੇ ਪਹੁੰਚੇ ਹੋਏ। ਅਤੇ ਹੁਣ ਵਾਰੀ ਆਉਂਦੀ ਹੈ ਸੁਹਾਗਰਾਤ ਦੀ ਅਤੇ ਸੁਹਾਗਰਾਤ ਵਾਲੇ ਦਿਨ ਪੈ ਗਿਆ ਐਸਾ ਪਵਾੜਾ ਕਿ ਜਦੋਂ ਸਿਮਰਨ ਲਾਲ ਸੂਹਾ ਚੋੜਾ ਪਾ ਕੇ ਆਪਣੇ ਕਮਰੇ ਦੇ ਵਿੱਚ ਫੁੱਲਾਂ ਵਾਲੀ ਸੇਜ 'ਤੇ ਸੱਜ ਧੱਜ ਕੇ ਬੈਠੀ ਸੀ ਅਤੇ ਉਸੇ ਵਕਤ ਉਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਜਦੋਂ ਉਸ ਦੇ ਕਮਰੇ ਦੇ ਵਿੱਚ ਰਾਜਵੀਰ ਦਾ ਦੋਸਤ ਕਰਨ ਐਂਟਰ ਹੋਇਆ ਅਤੇ ਆ ਕੇ ਉਸਨੇ ਸਿਮਰਨ ਦਾ ਘੁੰਡ ਚੁੱਕ ਦਿੱਤਾ। ਮੌਕੇ 'ਤੇ ਹੀ ਕੀ ਹੋਇਆ, ਇਸ ਇਕੱਲੀ ਇਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਤੇ ਮੌਕੇ 'ਤੇ ਸਿਮਰਨ ਬੋਲੀ, ਕਰਨ ਤੂੰ ਤੂੰ ਅੱਜ ਮੇਰੀ ਇੱਥੇ ਇੱਜ਼ਤ ਲੁੱਟਣ ਦੇ ਲਈ ਆਇਆ। ਤਾਂ ਉਸ ਤੋਂ ਬਾਅਦ ਕਰਨ ਨੇ ਕਿਹਾ ਕਿ ਭਰਜਾਈ, ਤੁਸੀਂ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਠੰਡੇ ਮੱਤੇ ਦੇ ਨਾਲ ਗੱਲ ਸਮਝਾਉਣਾ ਹਾਂ। ਇੱਥੇ ਮੈਨੂੰ ਰਾਜਵੀਰ ਨੇ ਹੀ ਭੇਜਿਆ ਹੈ।
ਤੇ ਉਸ ਤੋਂ ਬਾਅਦ ਸਿਮਰਨ ਨੇ ਇੱਕ ਵਾਰ ਅਚੰਭੇ ਵਿੱਚ ਬੋਲਿਆ ਕਿ ਰਾਜਵੀਰ, ਰਾਜਵੀਰ ਨੇ ਤੈਨੂੰ ਇੱਥੇ ਕਿਉਂ ਭੇਜਿਆ? ਤਾਂ ਉਸ ਤੋਂ ਬਾਅਦ ਕਰਨ ਨੇ ਕਿਹਾ ਕਿ ਰਾਜਵੀਰ ਜੋ ਹੈ ਉਹ ਨਪੁੰਸਕ ਹੈ, ਉਹ ਉਹ ਸਭ ਕੁਝ ਨਹੀਂ ਕਰ ਸਕਦਾ ਜੋ ਇੱਕ ਮਰਦ ਕਰ ਸਕਦਾ ਹੈ, ਉਹ ਨਪੁੰਸਕ ਹੈ ਤੇ ਉਹ ਗੇ ਵੀ ਹੈ। ਤਾਂ ਉਸ ਤੋਂ ਬਾਅਦ ਸਿਮਰਨ ਨੇ ਕਿਹਾ ਕਿ ਜੇਕਰ ਉਸ ਨੂੰ ਇਹ ਦਿੱਕਤ ਸੀ ਤਾਂ ਉਸਨੇ ਮੇਰੀ ਜ਼ਿੰਦਗੀ ਕਿਉਂ ਬਰਬਾਦ ਕੀਤੀ, ਕਿਉਂ ਉਸਨੇ ਮੈਨੂੰ ਪਿਆਰ ਦੇ ਚੱਕਰਾਂ ਦੇ ਵਿੱਚ ਪਾਇਆ? ਦੋਸਤੋ, ਤੁਸੀਂ ਦੱਸੋ ਕਿ ਇਸ ਮੌਕੇ ਦੇ ਉੱਪਰ ਜੇਕਰ ਕਿਸੇ ਕੁੜੀ ਦੇ ਨਾਲ ਕੁਝ ਹੋ ਜਾਵੇ ਤਾਂ ਉਹ ਕੀ ਕਰੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਤੇ ਇਹ ਕਹਾਣੀ ਇੱਕ ਕਾਲਪਨਿਕ ਕਹਾਣੀ ਹੋ ਸਕਦੀ ਹੈ, ਪਰ ਇੱਦਾਂ ਦੀ ਹਕੀਕਤ ਵੀ ਬਹੁਤ ਕੁਝ ਹੁੰਦੀ ਹੈ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।